ਕੱਲ 30 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ। ਐਸਕੇਐਮ ਨਾਨ ਪੋਲੀਟੀਕਲ ਦੇ ਦੋਨਾਂ ਫੋਰਮਾਂ ਦੇ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ, ਕੱਲ ਨੂੰ ਪੰਜਾਬ ਪੂਰਨ ਤੌਰ ਤੇ ਬੰਦ ਰਹੇਗਾ। ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ ਜਿਹੜੀਆਂ ਠੱਪ ਰਹਿਣਗੀਆਂ, ਤੁਹਾਨੂੰ ਵਿਸਤਾਰ ਦੇ ਨਾਲ ਜ਼ਰੂਰ ਦੱਸਾਂਗੇ। ਜੇਕਰ ਤੁਸੀਂ ਵੀ ਘਰੋਂ ਨਿਕਲਣ ਵਾਲੇ ਹੋ ਕੱਲ ਨੂੰ, ਤਾਂ ਤੁਸੀਂ ਜ਼ਰੂਰ ਇਹ ਖਬਰ ਸੁਣ ਕੇ ਜਾਇਓ, ਕਿਉਂਕਿ ਤੁਸੀਂ ਕਿਸੇ ਵੀ ਮੁਸੀਬਤ ਦੇ ਵਿੱਚ ਫਸ ਸਕਦੇ ਹੋ, ਕਿਉਂਕਿ 300 ਤੋਂ ਲੈ ਕੇ 400 ਜਗ੍ਹਾਵਾਂ ਤੇ ਜਿਹੜੇ ਨਾਕੇ ਲਾਏ ਜਾਣਗੇ ਕਿਸਾਨਾਂ ਦੇ ਵੱਲੋਂ, ਜਿਹੜਾ ਪੂਰਨ ਤੌਰ ਤੇ ਜਿਹੜਾ ਕੱਲ ਪੰਜਾਬ ਬੰਦ ਰਹੇਗਾ। ਤੁਹਾਨੂੰ ਦੱਸ ਦਈਏ ਕਿ ਕੱਲ 30 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਕੱਲ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਪੰਜਾਬ ਬੰਦ ਰਹੇਗਾ। ਮੁਕੰਮਲ ਤੌਰ ਤੇ ਜਿਹੜਾ ਪੰਜਾਬ ਬੰਦ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ। ਕੀ ਕੀ ਬੰਦ ਰਹੇਗਾ, ਇਹ ਜ਼ਰੂਰ ਸੁਣ ਲਵੋ। ਰੇਲ ਆਵਾਜਾਈ ਬੰਦ ਰਹੇਗੀ, ਭਾਵ ਜਿਹੜੀਆਂ ਟ੍ਰੇਨਾਂ ਨੇ ਉਹ ਜ਼ਰੂਰ ਬੰਦ ਰਹਿਣਗੀਆਂ। ਨਾਲ ਸੜਕ ਆਵਾਜਾਈ, ਬੱਸਾਂ, ਗੱਡੀਆਂ ਬੰਦ ਰਹਿਣਗੀਆਂ। ਦੁਕਾਨਾਂ ਦੇ ਨਾਲ ਜਿਹੜੀ ਜੁੜੀ ਹੋਈ ਵੱਡੀ ਖਬਰ ਹੈ ਕਿ ਦੁਕਾਨਦਾਰਾਂ ਨੂੰ ਜ਼ਰੂਰ ਇਸ ਦੀ ਕਹਿ ਦਈਏ ਕਿ ਦਿੱਕਤ ਹੋ ਸਕਦੀ ਹੈ, ਕਿਉਂਕਿ ਦੁਕਾਨਾਂ ਵੀ ਕੱਲ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ, ਪ੍ਰਾਈਵੇਟ ਵਹੀਕਲ ਬੰਦ ਰਹਿਣਗੇ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਬੰਦ ਰਹਿਣਗੇ, ਸਬਜ਼ੀ ਮੰਡੀਆਂ ਬੰਦ ਰਹਿਣਗੀਆਂ, ਦੁੱਧ ਦੀ ਸਪਲਾਈ ਬੰਦ ਰਹੇਗੀ। ਇਸ ਦੇ ਵਿੱਚ ਕਿਸ ਕਿਸ ਨੂੰ ਛੂਟ ਮਿਲੀ ਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਵਿਆਹ ਵਾਲਿਆਂ ਨੂੰ ਇਜਾਜ਼ਤ ਮਿਲੇਗੀ ਜਾਣ ਦੀ, ਐਮਰਜੈਂਸੀ ਸੇਵਾਵਾਂ ਚੱਲਣਗੀਆਂ, ਜਿਵੇਂ ਫਾਇਰ ਬ੍ਰਿਗੇਡ ਹੋ ਗਿਆ, ਐਂਬੂਲੈਂਸ ਹੋ ਗਿਆ ਜਾਂ ਪੁਲਿਸ ਦੀਆਂ ਗੱਡੀਆਂ ਹੋ ਗਈਆਂ, ਉਹਨਾਂ ਨੂੰ ਜ਼ਰੂਰ ਜਿਹੜੀ ਹੈ ਉਹ ਛੂਟ ਮਿਲੇਗੀ। ਨਾਲ ਜਿਹੜੇ ਨੌਕਰੀ ਤੇ ਇੰਟਰਵਿਊ ਦੇਣ ਜਾ ਰਹੇ ਨੇ, ਕਿਤੇ ਵੀ ਕੰਮਕਾਰ ਦੇ ਲਈ ਇੰਟਰਵਿਊ ਦੇਣ ਜਾ ਰਹੇ ਨੇ, ਉਹਨਾਂ ਨੂੰ ਇਸ ਦੇ ਵਿੱਚ ਇਜਾਜ਼ਤ ਮਿਲੇਗੀ। ਆਮ ਜਨਤਾ ਘਰੋਂ ਨਾ ਨਿਕਲੇ, ਕਿਉਂਕਿ 200 ਤੋਂ ਲੈ ਕੇ 300 400 ਜਗ੍ਹਾਵਾਂ ਤੇ ਜਿਹੜੇ ਕਿਸਾਨਾਂ ਦੇ ਵੱਲੋਂ ਨਾਕੇ ਲਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਪੰਜਾਬ ਪੂਰਨ ਤੌਰ ਤੇ ਬੰਦ ਦੀ ਜਿਹੜੀ ਕਾਲ ਹੈ, ਇਹ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਆ। ਹਾਲਾਂਕਿ ਕੁਝ ਜਿਹੜੇ ਲੋਕ ਸੀ, ਦੁਕਾਨਦਾਰ ਸੀ, ਉਹਨਾਂ ਦੇ ਵੱਲੋਂ ਇਸ ਬੰਦ ਦੇ ਐਲਾਨ ਦਾ ਵਿਰੋਧ ਵੀ ਕੀਤਾ ਗਿਆ। ਲਗਾਤਾਰ ਜਿਹੜਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਕਿਸਾਨਾਂ ਨੂੰ ਦੇ ਜਿਹੜੇ ਇਸ ਬੰਦ ਦੇ ਕਾਲ ਦੇ ਨਾਲ ਜਿਹੜੀਆਂ ਵਪਾਰੀ ਵਰਗ ਨੂੰ ਬੇਹੱਦ ਘਾਟਾ ਪੈ ਰਿਹਾ, ਹੋਰ ਵੀ ਜਿਹੜੇ ਲੋਕ ਨੇ ਉਹ ਬਹੁਤ ਪਰੇਸ਼ਾਨ ਹੋ ਰਹੇ ਨੇ। ਪਰ ਕਿਤੇ ਨਾ ਕਿਤੇ ਜਦੋਂ ਪਿਛਲੇ ਜਿਹੜੇ 35 ਦਿਨਾਂ ਤੋਂ, 34 35 ਦਿਨਾਂ ਤੋਂ ਜਿਹੜੇ ਕਿਸਾਨ ਆਗੂ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਵੱਲੋਂ ਹਲੇ ਤੱਕ ਜਿਹੜੀ ਕੋਈ ਵੀ ਗੱਲ ਹੈ ਉਹ ਜਗਜੀਤ ਸਿੰਘ ਡੱਲੇਵਾਲ ਦੀ ਨਹੀਂ ਸੁਣੀ ਗਈ, ਕੋਈ ਜਿਹੜਾ ਗੱਲਬਾਤ ਦਾ ਰਾਹ ਹੈ ਉਹ ਨਹੀਂ ਚਲਾਇਆ ਗਿਆ, ਜਿਸ ਦੇ ਕਾਰਨ ਜਿਹੜਾ ਕਿਸਾਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ, ਕਾਲ ਦਿੱਤੀ ਗਈ ਆ, ਕੱਲ ਨੂੰ ਪੂਰਨ ਤੌਰ ਤੇ ਜਿਹੜਾ ਉਹ ਪੰਜਾਬ ਬੰਦ ਰਹੇਗਾ। ਜੇਕਰ ਤੁਸੀਂ ਵੀ ਘਰੋਂ ਕਿਸੇ ਕੰਮਕਾਜ ਲਈ ਨਿਕਲਣਾ ਤਾਂ ਇਹ ਖਬਰ ਜ਼ਰੂਰ ਸੁਣਿਓ।